ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਦੋ ਹਜ਼ਾਰ ਪੱਚੀ ਦੀਆਂ ਜ਼ੋਨਲ ਖੇਡਾਂ ਦੇ ਸੰਬੰਧ ਵਿੱਚ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਸੰਬੋਧਨ ਕਰਦਿਆਂ ਜ਼ੋਨਲ ਪ੍ਰਧਾਨ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਅਤੇ ਸਕੱਤਰ ਬਲਦੇਵ ਸਿੰਘ ਨੇ ਕਿਹਾ ਕਿ ਪੱਚੀ ਅਤੇ ਛੱਬੀ ਜੁਲਾਈ ਨੂੰ ਲੜਕੀਆਂ ਦੀਆਂ ਖੇਡਾਂ ਹੋਣਗੀਆਂ, ਅਠਾਈ, ਉਨੱਤੀ, ਤੀਹ ਜੁਲਾਈ ਨੂੰ ਲੜਕਿਆਂ ਦੀਆਂ ਖੇਡਾਂ ਹੋਣਗੀਆਂ। ਇਸ ਮੌਕੇ ਜ਼ੋਨ ਨੌਂ ਦੇ ਪ੍ਰਧਾਨ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਹਰਜੀਤ ਬਾਵਾ, ਸਕੱਤਰ ਬਲਦੇਵ ਸਿੰਘ, ਪ੍ਰਿੰਸੀਪਲ ਸੁਭਾਸ਼ ਚੰਦਰ, ਪ੍ਰਿੰਸੀਪਲ ਚਰਨਜੀਤ ਸਿੰਘ, ਅਧਿਆਪਕ ਸੋਮਨਾਥ, ਜਸਪਾਲ ਸੰਧੂ, ਕਮਲ ਕੁਮਾਰ ਰਾਏ, ਗੁਰਸ਼ਰਨ ਸਿੰਘ, ਮੈਡਮ ਕਮਲਜੀਤ ਕੌਰ, ਮੈਡਮ ਬਲਜੀਤ ਕੌਰ, ਮੈਡਮ ਗੁਰਬਖਸ਼ ਕੌਰ ਹਾਜ਼ਰ ਰਹੇ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਜ਼ੋਨ ਨੌਂ ਗੁਰਾਇਆ ਦੋ ਸਪੋਰਟਸ ਦੀ ਜਿਹੜੀ ਆ ਮੀਟਿੰਗ ਹੋਈ। ਇਹ ਮੀਟਿੰਗ ਜਿਹੜੀ ਆ ਆਉਣ ਵਾਲੇ ਜ਼ੋਨ ਜਿਹੜਾ ਲੈਵਲ ਦਾ ਟੂਰਨਾਮੈਂਟ ਇਹਦੇ ਸਾਡੇ ਹੋਣਾ, ਉਸ ਦੇ ਸੰਬੰਧੀ ਹੋਈ ਆ। ਇਸ ਵਿੱਚ ਅੱਜ ਜਿਹੜੇ ਆਉਣ ਵਾਲੀਆਂ ਖੇਡਾਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਨੇ ਜਿਹੜਾ ਹੈ ਭਾਗ ਲਿਆ ਸੀ। ਤੇ ਇਹ ਜਿਹੜੀਆਂ ਟ- ਗੇਮਾਂ ਨੇ, ਇਹ ਪੱਚੀ ਤੋਂ ਲੱਗ ਕੇ ਇਕੱਤੀ ਤਰੀਕ ਤੱਕ ਅਸੀਂ ਮੁਕੰਮਲ ਕਰਨੀਆਂ ਵਾ। ਅੱਗੇ ਫਿਰ ਜ਼ਿਲ੍ਹੇ ਦੇ ਵਿੱਚ ਚੱਲ ਜਾਣੀਆਂ। ਮੈਂ ਅਪੀਲ ਕਰਦਾ ਜਿਹੜੇ ਵਿਦਿਆਰਥੀ ਜਾਂ ਜਿਹੜੇ ਟੀਚਰ ਸਾਹਿਬਾਨ ਇਸ ਗੇਮਾਂ ਦੇ ਵਿੱਚ ਭਾਗ ਲੈਣ, ਉਹ ਜਿਹੜੇ ਆ ਸਪੋਰਟਸ ਨੂੰ ਸਪੋਰਟਸ ਦੀ ਤਰ੍ਹਾਂ ਹੀ ਖੇਡਣ, ਰੂਲ ਐਂਡ ਰੈਗੂਲੇਸ਼ਨ ਜਿਹੜੇ ਆ ਉਹ ਫਾਲੋ ਕਰਨ ਤੇ ਆਪਣੇ ਪ੍ਰੋਪਰ ਡਾਕੂਮੈਂਟਸ ਦੇ ਨਾਲ ਇੱਥੇ ਆਉਣ। ਤੇ ਮੈਨੂੰ ਆਸ ਹੈ ਕਿ ਇਹ ਜਿਹੜੇ ਵਿਦਿਆਰਥੀ ਜਿਹੜੇ ਸਿਲੈਕਟ ਹੋਣਗੇ ਇਹਨਾਂ ਤੋਂ ਬਾਅਦ ਫਸਟ, ਸੈਕੰਡ, ਥਰਡ, ਇਹ ਇਹਨਾਂ ਨੇ ਜ਼ਿਲ੍ਹੇ ਵਿੱਚ ਜਾਣਾ ਵਾ। ਜ਼ਿਲ੍ਹੇ 'ਚ ਜਾ ਕੇ ਇਹ ਜ਼ੋਨ ਨੌਂ ਤੇ ਗੁਰਾਇਆ ਦੋ ਦਾ ਜਿਹੜਾ ਹੈ ਨਾਮਣਾ ਜਿਹੜਾ ਹੈ ਵਧਾਉਣਗੇ।